ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨਜ਼ ਵਿਖੇ ਕੱਲ੍ਹ ਸਾਨੂੰ ਬਾਰਾਂ ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੱਲੋਂ ਮਨੀਸ਼ ਸ਼ਰਮਾ, ਜੋ ਕਿ ਈਸ਼ਵਰ ਨਗਰ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਇਹਨਾਂ ਨੇ ਦੱਸਿਆ ਕਿ ਗਿਆਰਾਂ ਤਰੀਕ ਨੂੰ ਕਰੀਬ ਦੋ ਵਜੇ ਜਦੋਂ ਆਪਣੀ ਬੇਟੀ ਨੂੰ ਲੈਣ ਡੀ ਏ ਵੀ ਸਕੂਲ ਦੇ ਸਾਹਮਣੇ ਆਏ ਸਨ, ਤਾਂ ਇੱਕ ਐਕਟਿਵਾ ਸਵਾਰ ਨੌਜਵਾਨ, ਜੋ ਕਿ ਗ੍ਰੇ ਕਲਰ ਦੀ ਐਕਟਿਵਾ ਸੀ, ਜਿਸ ਦਾ ਉਹਨਾਂ ਨੇ ਨੰਬਰ ਵੀ ਦੱਸਿਆ ਵਾ, ਕਿ ਉਸਨੇ ਉਸ ਉਹਨਾਂ ਕੋਲੋਂ ਮੋਬਾਇਲ ਫੋਨ ਖੋਹ ਕੇ ਮੌਕੇ ਤੋਂ ਫਰਾਰ ਹੋ ਗਿਆ। ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਅਨਨੋਨ ਦੇ ਖਿਲਾਫ ਇੱਕ ਤਿੰਨ ਸੌ ਉਨਾਸੀ ਬੀ ਟੂ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ। ਜਦੋਂ ਅਸੀਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਵਿੱਢੀ ਤਾਂ ਅਸੀਂ ਜੋ ਇਸ ਖੋਹ ਦਾ ਅਸਲ ਦੋਸ਼ੀ ਸੀਗਾ, ਜਿਸ ਦਾ ਨਾਮ ਹਰਮਨ ਹਰਮਨਦੀਪ ਸਿੰਘ ਪੁੱਤਰ ਰਛਪਾਲ ਸਿੰਘ, ਜੋ ਕਿ ਵਾਸੀ ਐਸਕੋਰਟ ਐਵਨਿਊ ਵੇਰਕਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਜਦੋਂ ਅਸੀਂ ਇਸ ਨੂੰ ਇਸ ਮੁਕੱਦਮੇ ਵਿੱਚ ਅਰੈਸਟ ਕੀਤਾ ਤਾਂ ਉਸਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਜੋ ਵੀ ਫੋਨ ਉਹ ਅਲੱਗ-ਅਲੱਗ, ਜੋ ਕਿ ਇਹਨਾਂ ਨੇ ਪਹਿਲਾਂ ਵੀ ਕਈ ਜਗ੍ਹਾ ਵਾਰਦਾਤ ਕੀਤੀ ਹੈ ਮਜੀਠਾ ਰੋਡ ਦੇ ਏਰੀਏ ਵਿੱਚ, ਸਿਵਲ ਲਾਈਨ ਦੇ ਏਰੀਏ ਦੇ ਵਿੱਚ, ਉਹ ਮੋਬਾਇਲ ਫੋਨ ਖੋਹ ਕਰਕੇ ਲਿਬਰਟੀ ਮਾਰਕੀਟ ਦੇ ਵਿੱਚ ਜੋ ਸੰਦੀਪ ਧਵਨ ਉਰਫ ਗੋਲਾ, ਉਸ ਦੀ ਦੁਕਾਨ 'ਤੇ ਪੈਂਤੀ ਸੌ ਰੁਪਏ ਦੇ ਵਿੱਚ ਮੋਬਾਇਲ ਵੇਚਦਾ ਵਾ, ਜੋ ਕਿ ਅੱਗੇ ਮੋਬਾਇਲਾਂ ਦੇ ਵਿੱਚ ਤਕਨੀਕੀ ਫੇਰ ਬਦਲ ਕਰਕੇ ਉਹਨਾਂ ਨੂੰ ਅੱਗੇ ਰੀਸੇਲ ਕਰਦਾ ਵਾ। ਜਦੋਂ ਸਾਡੀ ਪੁਲਿਸ ਪਾਰਟੀ ਨੇ ਦੋਸ਼ੀ ਸੰਦੀਪ ਧਵਨ ਉਰਫ ਗੋਲਾ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਦੋਂ ਉਸ 'ਤੇ ਦੁਕਾਨ 'ਤੇ ਰੇਡ ਕੀਤੀ ਤਾਂ ਉੱਥੋਂ ਸਾਨੂੰ ਅਲੱਗ-ਅਲੱਗ ਚੋਰੀ ਦੇ ਖੋਹ ਦੇ ਟੋਟਲ ਇੱਕੀ ਮੋਬਾਇਲ ਫੋਨ ਬਰਾਮਦ ਹੋਏ ਹਨ, ਜਿਸ ਬਾਰੇ ਉਹ ਕੋਈ ਵੀ ਬਿੱਲ, ਕੋਈ ਵੀ ਬਾਕਸ ਜਾਂ ਕੋਈ ਵੀ ਸਬੂਤ ਆਪਣੀ ਮਾਲਕੀ ਦੇ ਪੇਸ਼ ਨਹੀਂ ਕਰ ਪਾਇਆ। ਜਿਸ ਤੋਂ ਬਾਅਦ ਅਸੀਂ ਇਸ ਦੋਸ਼ੀ ਨੂੰ ਚਾਰ ਸੌ ਗਿਆਰਾਂ ਆਈ ਪੀ ਸੀ, ਜੋ ਕਿ ਅਗਰ ਕੋਈ ਵੀ ਆਪਾਂ ਡਿਸਓਨੈਸਟਲੀ ਕੋਈ ਵੀ ਸਟੋਲਨ ਪ੍ਰੋਪਰਟੀ ਰਿਸੀਵ ਕਰਦੇ ਹਾਂ, ਜਿਸ ਦੇ ਤਹਿਤ ਇਸ ਮੁਕੱਦਮੇ ਵਿੱਚ ਵਾਧਾ ਕਰਕੇ ਮੇਨ ਦੋਸ਼ੀ ਹਰਮਨ ਅਤੇ ਇਸ ਦਾ ਜੋ ਦੁਕਾਨਦਾਰ ਜਿਸ ਨੇ ਮੋਬਾਇਲ ਫੋਨਾਂ ਦੀ ਖਰੀਦ ਕੀਤੀ ਸੀ, ਜਿਸ ਦਾ ਨਾਮ ਸੰਦੀਪ ਧਵਨ ਉਰਫ ਗੋਲਾ ਵਾ, ਦੋਨਾਂ ਨੂੰ ਅਰੈਸਟ ਕਰਕੇ ਇਸ ਮੁਕੱਦਮੇ ਦੇ ਵਿੱਚ ਟੋਟਲ ਇੱਕੀ ਮੋਬਾਇਲ ਫੋਨਸ ਬਰਾਮਦ ਕੀਤੇ ਗਏ ਹਨ।
ਅੱਛਾ, ਜਿਹੜੇ ਇੱਕੀ ਫੋਨ ਜਿਹੜੇ ਕੀਤੇ ਗਏ ਨੇ, ਕਿਹੜੇ ਕਿਹੜੇ ਫੋਨ, ਕਿੰਨੇ ਕੁ ਮਹਿੰਗੇ ਫੋਨ ਨੇ?
ਇਹ ਅਲੱਗ-ਅਲੱਗ ਨੇ ਜੀ, ਹਰ ਕਿਸਮ ਦਾ ਇਸ ਦੇ ਵਿੱਚ ਫੋਨ ਹੈ। ਸੈਮਸੰਗ ਦੇ ਨੇ, ਵੀਵੋ ਦੇ ਨੇ, ਐਮ ਟੂ ਦੇ ਨੇ, ਆਈਫੋਨ ਦੇ ਆਈਫੋਨ ਹੈ। ਸੋ ਅਲੱਗ-ਅਲੱਗ ਕਿਸਮ ਦੇ ਜੋ ਵੀ ਮੋਬਾਇਲ ਫੋਨ ਇਹ ਖੋਹ ਕਰਦਾ ਸੀ, ਉਹ ਅੱਗੇ ਆ ਕੇ ਇਸ ਦੁਕਾਨਦਾਰ ਨੂੰ ਵੇਚਦਾ ਸੀ।
ਸਰ, ਇਹ ਪਹਿਲੀ ਵਾਰੀ ਵੇਖਿਆ ਕਿ ਅ, ਜਿਹੜਾ ਚੋ- ਚੋਰੀ ਦਾ ਮੋਬਾਈਲ ਹੈ, ਉਹਦਾ ਰੇਟ ਫਿਕਸ ਹੋਵੇ।
ਅੱਛਾ, ਕਿੰਨੀ ਦੇਰ ਤੋਂ ਇਹ ਪਰਿੰਦਾ ਟ੍ਰੀਟਮੈਂਟ ਕੰਮ ਕਰਦਾ ਪਿਆ ਸਰ?
ਉੱਦਾਂ ਤਾਂ ਚਲੋ ਰੇਟ ਫਿਕਸ ਹੁੰਦੇ ਆ, ਵੱਖੋ ਵੱਖ ਆਈਟਮਾਂ ਦੇ, ਇਹਦੇ ਵਿੱਚ ਪੈਂਤੀ ਸੌ ਹੀ, ਹਰ ਮੋਬਾਈਲ ਪੈਂਤੀ ਸੌ।
ਬਿਲਕੁਲ ਜੀ, ਜੋ ਦੋਸ਼ੀ ਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਉਹ ਮੋਬਾਈਲ ਫੋਨ ਜੋ ਵੀ ਖੋਹ ਕਰਦਾ ਸੀ, ਸਥਿਤੀ ਕੰਡੀਸ਼ਨ ਦੇ ਹਿਸਾਬ ਨਾਲ ਉਹ ਕਰੀਬ ਪੈਂਤੀ ਸੌ ਦੇ ਰੁਪਏ ਦੇ ਵਿੱਚ ਉਹ ਮੋਬਾਈਲ ਫੋਨ ਇਸ ਦੁਕਾਨਦਾਰ ਨੂੰ ਵੇਚਦਾ ਸੀ।
ਸਰ, ਕਿੰਨੇ ਕੁ ਸਮੇਂ ਤੋਂ ਲਗਾਤਾਰ ਇਹ ਚੱਲਦਾ ਆ ਰਿਹਾ ਸੀਗਾ ਇਹਨਾਂ ਦਾ ਇਸ ਤਰੀਕੇ ਨਾਲ?
ਜੋ ਇਸ ਦੇ ਖਿਲਾਫ ਇਸ ਤੋਂ ਪਹਿਲਾਂ ਇਸ ਦੇ ਖਿਲਾਫ ਕੋਈ ਹੋਰ ਮੁਕੱਦਮੇ ਦੇ ਵਿੱਚ ਅਰੈਸਟ ਤਾਂ ਨਹੀਂ ਪਈ, ਬਟ ਇਸਨੇ ਕਈ ਹੋਰ ਵਾਰਦਾਤਾਂ ਮੰਨੀਆਂ ਨੇ। ਸੋ ਅਸੀਂ ਜਿਹੜੇ ਮੋਬਾਈਲ ਫੋਨ ਇੱਕੀ ਦੇ ਇੱਕੀ ਰਿਕਵਰ ਕੀਤੇ ਨੇ, ਇਹਨਾਂ ਦਾ ਟੈਕਨੀਕਲੀ ਇਹਨਾਂ ਨੂੰ ਸਰਚ ਕਰਕੇ ਇਹਨਾਂ ਦੇ ਮਾਲਕਾਂ ਤੱਕ ਪਹੁੰਚਾਂਗੇ ਅਤੇ ਫਿਰ ਮਾਲਕਾਂ ਤੋਂ ਇਸ ਬਾਰੇ ਪੁੱਛਗਿੱਛ ਕੀਤੀ ਜਾਊਗੀ ਕਿ ਉਹਨਾਂ ਨੇ ਜਦੋਂ ਉਸ ਨਾਲ ਵਾਰਦਾਤ ਹੋਈ ਤਾਂ ਕਿਸ ਥਾਣੇ ਦੇ ਵਿੱਚ ਉਹਨਾਂ ਦਾ ਮੁਕੱਦਮਾ ਦਰਜ ਆ। ਸੋ ਉਹਨਾਂ ਮੁਕੱਦਮਿਆਂ ਦੇ ਵਿੱਚ ਵੀ ਅਸੀਂ ਇਸ ਦੋਸ਼ੀ ਨੂੰ ਨਾਮਜ਼ਦ ਕਰਾਂਗੇ ਅਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਕਿ ਕਿੰਨੇ ਪੁਰਾਣੀਆਂ ਵਾਰਦਾਤਾਂ ਦੇ ਵਿੱਚ ਇਹ ਪਿਆ ਹੋਇਆ ਸੀਗਾ।
ਦੋਸ਼ੀ ਦੀ ਉਮਰ ਤੇ ਦੋਸ਼ੀ ਦੀ ਉਮਰ ਕਿੰਨੀ ਤੇ ਪੇਸ਼ਾ ਕੀ ਇਹਦਾ?
ਜੋ ਇਹ ਦੋਸ਼ੀ ਆ, ਇਹ ਵੈਸੇ ਤਾਂ ਨਸ਼ੇ ਦਾ ਆਦੀ ਆ, ਕੋਈ ਕੰਮ ਧੰਦਾ ਕੋਈ ਨਹੀਂ ਕਰਦਾ ਅਤੇ ਹਜੇ ਅਧੇੜ ਉਮਰ ਦਾ ਹੀ ਆ, ਵੀਹ ਤੋਂ ਪੱਚੀ ਸਾਲ ਦੇ ਵਿਚਾਲੇ ਇਸ ਦੀ ਉਮਰ ਹੈ ਜੀ।
ਸਰ, ਲੱਗਦਾ ਕਿ ਇਹਦੇ ਵੱਲੋਂ ਚੋਰੀ ਦੇ ਮੋਬਾਈਲ ਕੁਝ ਵੇਚੇ ਵੀ ਗਏ ਨੇ ਲੋਕਾਂ ਨੂੰ ਉੱਥੇ?
ਬਿਲਕੁਲ ਜੀ, ਹੋ ਸਕਦਾ ਵਾ, ਇਹ ਹਜੇ ਇਨਵੈਸਟੀਗੇਸ਼ਨ ਦਾ ਮੁੱਦਾ ਵਾ। ਜੋ ਦੋਨੇ ਦੋਸ਼ੀ ਨੇ ਇਸ ਮੁਕੱਦਮੇ ਦੇ, ਉਹਨਾਂ ਤੋਂ ਡਿਟੇਲ ਦੇ ਵਿੱਚ ਹੁਣ ਰਿਮਾਂਡ ਲਿਆ ਗਿਆ ਵਾ ਅਤੇ ਰਿਮਾਂਡ ਦੌਰਾਨ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਅਤੇ ਸਾਨੂੰ ਪੂਰੀ ਉਮੀਦ ਆ ਕਿ ਹੋਰ ਵੀ ਰਿਕਵਰੀ ਹੋ ਸਕਦੀ ਆ ਅਤੇ ਹੋਰ ਵੀ ਕਈ ਵਾਰਦਾਤਾਂ ਜੋ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ, ਜੋ ਹਰਮਨ ਵੱਲੋਂ ਕੀਤੀਆਂ ਗਈਆਂ ਨੇ, ਉਹਨਾਂ ਦਾ ਖੁਲਾਸਾ ਵੀ ਹੋ ਸਕਦਾ ਵਾ।
ਸਰ, ਦੁਕਾਨਦਾਰਾਂ ਦੇ ਵੱਲੋਂ ਮਾਫੀ ਮੰਗੀ ਗਈ ਹੈ ਤੇ ਉਹਨਾਂ ਨੂੰ ਕੀ, ਹੋਰ ਦੁਕਾਨਦਾਰਾਂ ਨੂੰ ਕੀ ਅਪੀਲ ਆ?
ਅੱਜ ਇਸੇ ਮੁਕੱਦਮੇ ਦੇ ਸਬੰਧ ਵਿੱਚ ਅਸੀਂ ਜੋ ਦ ਦੋਸ਼ੀ ਦੁਕਾਨਦਾਰ ਆ, ਉਸਨੇ ਪਰਿਵਾਰ ਨੂੰ ਕੱਲ੍ਹ ਉਹਨਾਂ ਨੂੰ ਪ੍ਰੂਫ ਦੇ ਤਹਿਤ ਦਿਖਾਇਆ ਸੀ ਕਿ ਆਹ ਮੋਬਾਇਲ ਫੋਨ ਨੇ ਜੋ ਇਸ ਇਸ ਜਗ੍ਹਾ ਤੋਂ ਖੋਹ ਕੀਤੇ ਗਏ ਨੇ। ਉਹਨਾਂ ਨੂੰ ਮ ਜਿਸ ਮਦਈ ਹੈ, ਜਿਨ੍ਹਾਂ ਦੇ ਮੋਬਾਇਲ ਫੋਨ ਖੋਹ ਕੀਤੇ ਗਏ ਨੇ, ਉਹਨਾਂ ਨਾਲ ਵੀ ਮਿਲਾਇਆ ਗਿਆ ਸੀ। ਉਹਨਾਂ ਨੂੰ ਫੋਟੋਗ੍ਰਾਫੀ ਵੀਡੀਓ ਵੀ ਦਿਖਾਈ ਗਈ ਸੀ ਕਿ ਜਿਸ ਜਿਸ ਜਗ੍ਹਾ ਜਾ ਕੇ ਹਰਮਨ ਨੇ ਮੋਬਾਇਲ ਫੋਨ ਖੋਹ ਕਰਕੇ ਉਸਨੂੰ ਦਿੱਤੇ ਹਨ। ਪਰਿਵਾਰ ਸਾਡੇ ਨਾਲ ਪੂਰਾ ਕੱਲ੍ਹ ਸਹਿਮਤ ਸੀ, ਬਟ ਅੱਜ ਕਿਸੇ ਪ੍ਰਧਾਨ ਵੱਲੋਂ ਜਾਂ ਕਿਸੇ ਵੱਲੋਂ ਅਫਵਾਹ ਫੈਲਾਈ ਗਈ ਦੁਕਾਨਦਾਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਗਲਤ ਪਰਚਾ ਕੀਤਾ ਜਾ ਰਿਹਾ, ਪੁਲਿਸ ਵੱਲੋਂ ਵਧੀਕੀ ਕੀਤੀ ਜਾ ਰਹੀ ਹੈ ਜਾਂ ਹੋਰ ਧਾਰਾਵਾਂ ਦੇ ਤਹਿਤ ਕੋਈ ਨਸ਼ੇ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ। ਸੋ ਇਹਨਾਂ ਅਫਵਾਹਾਂ ਨੂੰ ਚੱਲਦੇ ਅੱਜ ਦੁਕਾਨਦਾਰ ਇਕੱਠੇ ਹੋ ਕੇ ਰੇਲਵੇ ਸਟੇਸ਼ਨ ਸਾਹਮਣੇ ਉਹਨਾਂ ਨੇ ਰੋਡ ਵੀ ਬਲੋਕ ਕੀਤਾ ਸੀ। ਜਦੋਂ ਅਸੀਂ ਦੁਕਾਨਦਾਰਾਂ ਨੂੰ ਜਾ ਕੇ ਸੱਚਾਈ ਦੱਸੀ ਤਾਂ ਉਹ ਵੀ ਸਾਡੇ ਨਾਲ ਸਹਿਮਤ ਹੋਏ ਅਤੇ ਜਿਨ੍ਹਾਂ ਵੱਲੋਂ ਅਫਵਾਹ ਫੈਲਾਈ ਗਈ ਸੀ ਜਾਂ ਧਰਨਾ ਲਾਇਆ ਗਿਆ ਸੀ, ਕਿਉਂਕਿ ਧਰਨਾ ਕਿਸੇ ਪੁਲਿਸ ਦੀ ਪਰਮਿਸ਼ਨ ਤੋਂ ਬਿਨਾਂ ਰੋਡ ਬਲੋਕ ਕਰਨਾ ਵੀ ਇੱਕ ਤਰ੍ਹਾਂ ਨਾਲ ਕਾਨੂੰਨੀ ਜੁਰਮ ਆ। ਤੁਹਾਡੇ ਖਿਲਾਫ ਲੋਕਾਂ ਨੂੰ ਆਵਾਜਾਈ ਰੋਕਣ ਲਈ, ਟ੍ਰੈਫਿਕ ਦੀ ਵਿਵਸਥਾ ਨੂੰ ਖਰਾਬ ਕਰਨ ਲਈ ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਉਹ ਦੁਕਾਨਦਾਰ ਸਾਡੇ ਕੋਲ ਆਏ ਨੇ, ਉਹਨਾਂ ਨੇ ਲਿਖਤੀ ਦੇ ਵਿੱਚ ਮਾਫੀਨਾਮਾ ਹੀ ਮੰਗਿਆ ਕਿ ਗਲਤੀ ਨਾਲ ਸਾਨੂੰ ਕਿਸੇ ਨੇ ਅਫਵਾਹ ਫੈਲਾਈ, ਜਿਸ ਕਾਰਨ ਅਸੀਂ ਉਹ ਉਸ ਦੀਆਂ ਗੱਲਾਂ ਵਿੱਚ ਆ ਕੇ ਇਹ ਕਦਮ ਚੱਕਿਆ ਸੀ, ਬਟ ਉਹ ਪੁਲਿਸ ਦੀ ਕਾਰਵਾਈ ਨਾਲ ਹੁਣ ਪੂਰੇ ਸਹਿਮਤ ਹਨ ਅਤੇ ਉਹਨਾਂ ਨੇ ਸਾਨੂੰ ਪ੍ਰੋਮਿਸ ਵੀ ਕੀਤਾ ਕਿ ਅੱਗੇ ਤੋਂ ਅਸੀਂ ਦੁਕਾਨਦਾਰ ਸਾਰੇ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ ਕਿ ਬਿਨਾਂ ਬਿੱਲ ਤੋਂ, ਬਿਨਾਂ ਬਾਕਸ ਤੋਂ ਅਸੀਂ ਕੋਈ ਮੋਬਾਈਲ ਨਹੀਂ ਖਰੀਦਾਂਗੇ। ਅਤੇ ਮੈਂ ਦੁਕਾਨਦਾਰਾਂ ਨੂੰ ਇਹ ਦੱਸਣਾ ਵੀ ਚਾਹੁੰਦਾ ਵਾਂ ਕਿ ਅਗਰ ਤੁਸੀਂ ਕੋਈ ਵੀ ਸਟੋਲਨ ਜਾਂ ਖੋਹ ਕੀਤੀ ਜਾਂ ਚੋਰੀ ਕੀਤੀ ਪ੍ਰੋਪਰਟੀ ਰਿਸੀਵ ਕਰਦੇ ਹੋ ਤਾਂ ਤੁਸੀਂ ਵੀ ਆਈ ਪੀ ਐਸ ਦੀ ਧਾਰਾ ਚਾਰ ਸੌ ਗਿਆਰਾਂ ਦੇ ਤਹਿਤ ਦੋਸ਼ੀ ਮੰਨੇ ਜਾਂਦੇ ਹੋ। ਇਸ ਕਰਕੇ ਅਗਰ ਤੁਸੀਂ ਕੋਈ ਵੀ ਇਹੋ ਜਿਹੀ ਪ੍ਰੋਪਰਟੀ ਤੁਹਾਡੇ ਕੋਲੋਂ ਬਰਾਮਦ ਹੁੰਦੀ ਹੈ ਤਾਂ ਤੁਹਾਡੀ ਵੀ ਉਸ ਮੁਕੱਦਮੇ ਦੇ ਵਿੱਚ ਚਾਰ ਸੌ ਗਿਆਰਾਂ ਦਾ ਵਾਧਾ ਕਰਕੇ ਉਸ ਦੇ ਵਿੱਚ ਅਰੈਸਟ ਪਊਗੀ। ਇਸ ਲਈ ਅੱਗੇ ਤੋਂ ਅਗਰ ਕੋਈ ਫੋਨ ਤੁਸੀਂ ਰਿਸੀਵ ਕਰਨਾ, ਕੋਈ ਸੈਕਿੰਡ ਹੈਂਡ ਫੋਨ ਲੈਣਾ, ਤਾਂ ਪਹਿਲਾਂ ਤਾਂ ਮਾਲਕ ਕੋਲੋਂ ਉਸ ਚੀਜ਼ ਦਾ ਬਿੱਲ ਲਓ, ਨਾਲ ਉਸ ਦਾ ਬਾਕਸ ਲਓ, ਉਸ ਤੋਂ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਹੀ ਕੋਈ ਚੀਜ਼ ਖਰੀਦੋ।
ਠੀਕ ਹੈ।
Thank you.